ਤੇ ਮੇਰੇ ਸੱਪ ਵਾਲੀ ਵੀਡੀਓ ਤੋਂ ਮੈਨੂੰ ਬਹੁਤ ਲੋਕ ਪਿਆਰ ਕਰ ਰਹੇ ਨੇ ਕਹਿੰਦਾ ਬਿੱਲੂ ਸਪੋਲੀ ਕਹਿੰਦੇ ਨੇ ਸਾਰੇ ਜੀ ਵਿੱਚ ਕੀ ਨਾਮਾ ਟੁੱਟਾ ਬਿੱਲੂ ਜੀ ਬਿੱਲੂ ਜੀ ਜੇ ਅਸੀਂ ਦੇਖਣਾ ਤੁਸੀਂ ਸੱਪ ਦੀ ਐਕਟਿੰਗ ਕਰਦੇ ਹੋ ਹਾਂ ਜੀ ਕਿਵੇਂ ਸ਼ੌਕ ਪਿਆ ਬਸ ਲੋਕਾਂ ਦਾ ਸਮਾਨ ਢੋਣ ਦੇ ਜੀ ਕਿਹਦੇ ਫਰਿਜ ਕਿਹਦਾ ਕੂਲਰ ਜੀ ਕਿਹਦੇ ਟਾਇਰ ਢੋਣ ਨਾ ਢੋਣ ਦੇ ਮੈਂ ਸੋਚਿਆ ਜੀ ਮੈਂ ਕਰੋ ਬਾਰੋਂ ਇਕੱਲਾ ਗਿਆ ਵੀਰੇ ਵੀ ਕੋਈ ਮਾੜਾ ਮੋਟਾ ਮੇਰੇ ਵੀਰ ਧੰਨਵਾਦ ਇਹਨਾਂ ਦਾ ਜਿਹੜੇ ਮੈਨੂੰ ਇੰਨਾ ਵੀਊ ਦੇ ਰਹੇ ਨੇ ਉਹਨਾਂ ਦਾ ਮੈਂ ਸ਼ੁਕਰਗੁਜ਼ਾਰ ਹਾਂ ਵੀ ਮੇਰੇ ਸੱਪ ਵਾਲੀ ਮੂਵੀ ਵੀਡੀਓ ਤੋਂ ਮੈਨੂੰ ਬਹੁਤ ਲੋਕ ਪਿਆਰ 3 ਲੱਖ ਵਾਂਗੂ ਮੈਨੂੰ ਪਿਆਰ ਮਿਲਿਆ ਇਹ ਵੀਡੀਓ ਤੋਂ ਤੈਨ ਮੈਂ ਇਹੀ ਚਾਹੁੰਦਾ ਵੀ ਮੈਨੂੰ ਪਿਆਰ ਬੱਤ-ਬੱਤ ਮਿਲ ਲੈ ਛੋਟੀ ਜਿੰਦੀਆਂ ਲੋਕਾਂ ਦੀ ਵੀ ਇਹਨੂੰ ਵਧੀਆ ਤਰੀਕੇ ਨਾਲ ਨਿਮਾਓ ਉਹ ਵੀਡੀਓ ਤਾਂ ਬਾਤ ਤੁਹਾਨੂੰ ਕਿਸੇ ਖਾਸ ਨਾਮ ਨਾਲ ਵੀ ਜਾਣਿਆ ਜਾਂਦਾ ਖਾਸ ਨਾਮ ਨਾਲ ਵੀਰੇ ਇਹੀ ਨਾਲ ਜਾਣਿਆ ਜਾਂਦਾ ਬਿੱਲੂ ਸੁਪੂਣੀ ਕਹਿੰਦੇ ਨੇ ਸਾਰੇ ਜਦੋਂ ਮੈਂ ਫਰਜ ਜਾਂ ਕੂਲਰ ਜਾਂ ਟੈਰ ਚ ਕਰਾਉਣਾ ਬਾਬੂ ਖੁਸ਼ ਹੋ ਜਾਂਦੇ ਨੇ ਬੀਆ ਬਿੱਲੂ ਸਾਡੇ ਗੇੜਲ ਹੁਣਾ ਰਿਹਾ ਹੈ ਦੇਖਾਂਗੇ ਵੀ ਕਿਹੋ ਜਿਹਾ ਚੌਂ ਚੜ ਜਾਂਦਾ ਵੀ ਬਿੱਲੂ ਸਿਕੋੜੀ ਆ ਗਿਆ ਚੌਂ ਚੜ ਜਾਂਦਾ ਨਹੀਂ ਮੈਂ ਤਾਂ ਖੋਦਾ ਮਾਰ ਲੱਗ ਜੰਦੇ ਬੱਕੀ ਚ ਉਂਗਲਾ ਮਾਰ ਲੱਗ ਜਾਂਦੇ ਵੀ ਆਹ ਬਿੱਲੂ ਤੂੰ ਇੰਸਟਾਗ੍ਰਾਮ ਵਾਲਾ ਪੂਰਾ ਬਹਿਰਲ ਬੰਦਾ ਮੈਂ ਹਾਂਜੀ ਸਰ ਉਹ ਹੀ ਆ ਮੈਂ ਅੱਛਾ ਅੱਛਾ ਐ ਬਹੁਤ ਖੁਸ਼ ਕਰਦੇ ਨੇ ਬਹੁਤ ਖੁਸ਼ ਹੁੰਦੇ ਨੇ ਚਾਹ ਵੀ ਪੀਉਂਦੇ ਨੇ ਮੇਠੇ ਕੁਝੀ ਕੁਝੀ ਬਜੇਸ ਮਨੂੰ ਚਾਹ ਵੀ ਪੀਉਂਦੇ ਨੇ ਬਈ ਸਾਬ ਨੂੰ ਮਿਲਦਾ ਗਲਤੀ ਰਹਾ ਕਰ ਬਈ ਗੇੜਾ ਹੋਵੇ ਨਾ ਹੋਵੇ ਸਵੇਰੇ ਨੂੰ ਸਾਨੂੰ ਮਿਲ ਕੇ ਜ਼ਰੂਰ ਦੁਕਾਨ ਤੇ ਜਾਣਾ ਇੱਕ ਵਾਰੀ ਤੇ ਇਸ ਕਰਕੇ ਬਹੁਤ ਬਹੁਤ ਧੰਨ ਸ੍ਰੀ ਅਮਾ ਜੀ ਦਰਨਾ ਚਾਉਣਾ ਬਾਈ ਜੀ ਮੈਂ ਕੱਲਾ ਘਰੋਂ ਬਾਹਰ ਰੋਟੀ ਆਪਣੀ ਪਕਾਉਣਾ ਖਾਣਾ ਗਾ ਜਾ ਕੇ ਨੇਰਾ ਜਾਂ ਸਵੇਰਾ ਜਾਂ ਮੀਹ ਜਾਂ ਕਣੀਆਂ ਜਾਂ ਕੁਛ ਵੀ ਐ ਬਾਈ ਮੈਨੂੰ ਮਾੜੀ ਜੀ ਮਦਦ ਕਰੋ ਵੀਰ ਬਣ ਕੇ ਮੇਰੀ ਤੇ ਜਿੰਨੇ ਕੰਮ ਆਏਗਾ ਮੈਂ ਪਿਆਰ ਬਹੁ ਦੁਨੀਆ ਵਿੱਚ ਪਿਆਰ ਕਰੇ ਕੈਨੇਡਾ ਅਮਰੀਕਾ ਤੱਕ ਮੈਨੂੰ ਪਿਆਰ ਕਰਦੇ ਨੇ ਛਪੌਣੀਆਂ ਸੱਪੂ ਤੇ ਮੈਨੂੰ ਸਾਰੇ ਜਾਣਦੇ ਨੇ ਵੀਰੇ ਛੋਟੀ ਜੀ ਜ਼ਿੰਦਗੀ ਹੈ ਛੋਟੀ ਜੀ ਜ਼ਿੰਦਗੀ ਹੈ ਵੀ ਇਹਨੂੰ ਤੁਸੀਂ ਪਿਆਰ ਨਾਲ ਨਿਭਾਓ ਹਾਂ ਕਿਸ ਨਾਲ ਲੜੋ ਝਗੜੋ ਨਾ ਪਿਆਰ ਕਰੋ ਵੱਧ ਤੋਂ ਵੱਧ ਪਿਆਰ ਕਰੋ ਮੈਂ ਵੀਰੇ ਇਹੀ ਕੰਮ ਆ ਮੇਰਾ ਤਾਂ ਰੇੜੀ ਦਾ ਕਰੀਓ ਐਕਸਪ੍ਰੈਸ਼ਨ ਦਿਖਾਉਂਗੇ ਸਪੋਲੀ ਵਾਲੇ ਕਰਕੇ ਹਾਂਜੀ ਦਿਖਾ ਦਾਂਗੇ ਸਰ ਜਰੂਰ ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਬਸ ਦੇ ਵਿੱਚ ਕਰਵਾਓ ਹਰ ਸਮੱਸਿਆ ਦਾ ਸਮਾਧਾਨ ਕਰਵਾਓ ਜਿਵੇਂ ਗ੍ਰਹਿ ਕਲੇਸ਼ ਨੌਕਰੀ ਕਾਰੋਬਾਰ ਸੌਗਣ ਦੁਸ਼ਮਣ ਤੋਂ ਛਡਕਾਰਾ ਲਵ ਮੈਰਿਜ ਪ੍ਰੋਬਲਮ ਵਿਦੇਸ਼ ਯਾਤਰਾ ਕੋਰਟ ਕੇਸ ਪਤੀ ਪਤਨੀ ਦੇ ਵਿੱਚ ਕਲੇਸ਼ ਲੋਟਰੀ ਸੱਟਾ ਨੰਬਰ ਜਾਦੂ ਟੁਣਾ ਕੀਤਾ ਕਰਾਇਆ ਰੂਸੇ ਰੂਪਣਾ ਵੀਜ਼ਾ ਪ੍ਰੋਬਲਮ ਗ੍ਰੀਨ ਕਾਰਡ ਉਹਨੇ ਕਾਲ ਕਰੋ ਮੀਆਂ ਸਮਰ ਜੀ 73409 36488 73409